ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਫਰੈਂਚ ਫਰਾਈ। ਉਹਦੇ ਲਈ ਆਪਾਂ ਇਹ ਚਾਰ ਆਲੂ ਲਏ ਆ। ਇਹ ਚਾਰੇ ਆਲੂ ਆਪਣੇ ਸਖਤ ਹੋਣੇ ਚਾਹੀਦੇ, ਪਿੱਲ ਪਿੱਲੇ ਜਿਹੇ ਨਹੀਂ ਹੋਣੇ ਚਾਹੀਦੇ, ਨਰਮ ਨਹੀਂ ਹੋਣੇ ਚਾਹੀਦੇ, ਮਤਲਬ ਸਖਤ ਜਿਹੇ ਆਲੂ ਆਪਾਂ ਲੈ ਲੈਣੇ ਆ। ਤੇ ਇਹਨਾਂ ਆਲੂਆਂ ਨੂੰ ਆਪਾਂ ਛਿੱਲ ਲੈਣਾ ਆ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਛਿੱਲ ਲਾਂਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਇਹ ਜਿਹੜੇ ਆਪਾਂ ਫਰੈਂਚ ਫਰਾਈ ਬਣਾਉਣ ਲੱਗੇ ਆ, ਇਹ ਬਹੁਤ ਟੇਸਟੀ ਤੇ ਬਹੁਤ ਵਧੀਆ ਮਤਲਬ ਬਣਨਗੇ, ਜਿੱਦਾਂ ਆਪਾਂ ਬਾਹਰੋਂ ਖਾਂਦੇ ਆ ਲੈ ਕੇ, ਮਤਲਬ ਮਾਰਕੀਟ ਚੋਂ ਮਿਲਦੇ ਨੇ, ਉਸ ਤਰ੍ਹਾਂ ਦੇ ਬਣਨਗੇ, ਹੋਟਲ ਵਗੈਰਾ ਤੋਂ ਮਿਲਦੇ ਆ, ਉਸ ਤਰ੍ਹਾਂ ਦੇ ਬਣਾਵਾਂਗੇ। ਇਹਦੇ ਲਈ ਆਪਾਂ ਇਹ ਆਲੂ ਛਿੱਲ ਲਿਆ ਤੇ ਇਹਦਾ ਜਿਹੜਾ ਆਪਣਾ ਸੀਗਾ ਮਤਲਬ ਸਾਈਡਾਂ ਵਾਲਾ ਗੋਲ ਪਾਰਟ, ਉਹ ਆਪਾਂ ਲਾਹ ਦੇਣਾ ਹੈ ਤੇ ਇਹਨੂੰ ਪਤਲਾ ਪਤਲਾ ਆਪਾਂ ਕੱਟ ਲੈਣਾ ਹੈ, ਜਿਸ ਤਰ੍ਹਾਂ ਮੈਂ ਇਹ ਸਾਈਜ਼ ਦੇ ਵਿੱਚ ਕੱਟ ਰਹੇ ਹਾਂ। ਆਪਾਂ ਇਹਨੂੰ ਇਸ ਤਰ੍ਹਾਂ ਕੱਟ ਕੇ ਤੇ ਇਹ ਜਿਹੜੀਆਂ ਪਤਲੀਆਂ ਸਾਈਡਾਂ ਆਪਾਂ ਲਾਹੀਆਂ ਨੇ ਗੋਲ, ਇਹਨਾਂ ਨੂੰ ਆਪਾਂ ਸਾਈਡ ਤੇ ਕੱਢ ਦੇਣਾ ਆ। ਤੇ ਇਸ ਤਰ੍ਹਾਂ ਸਾਰੇ ਆਲੂ ਆਪਾਂ ਕੱਟਾਂਗੇ। ਇਹਦੇ ਇਹਦੇ ਆਪਾਂ ਲੰਬੇ ਲੰਬੇ ਪੀਸ ਕਰ ਲੈਣੇ ਨੇ। ਜਿ ਜਿਸ ਤਰ੍ਹਾਂ ਦੇ ਫਰੈਂਚ ਫਰਾਈਜ਼ ਦੇ ਪੀਸ ਪੀਸ ਹੁੰਦੇ ਆ, ਆਪਾਂ ਬਿਲਕੁਲ ਉਸੇ ਤਰ੍ਹਾਂ ਦੇ ਕੱਟ ਲੈਣੇ ਨੇ। ਇਹ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦੇ ਕੱਟ ਲੈਣੇ ਆਪਾਂ ਸਾਰੇ। ਆਪਾਂ ਬਾਕੀ ਜਿਹੜੇ ਰਹਿੰਦੇ ਆ, ਇਹ ਵੀ ਕੱਟ ਕੇ ਆਪਾਂ ਇਸੇ ਤਰ੍ਹਾਂ ਤਿਆਰ ਕਰ ਲਵਾਂਗੇ। ਤੇ ਇਹ ਆਪਾਂ ਸਾਰੇ ਪੀਸ ਜਿਹੜੇ ਕੱਟ ਲਏ ਨੇ ਤੇ ਇਹਨਾਂ ਨੂੰ ਆਪਾਂ ਇਹ ਠੰਡਾ ਪਾਣੀ ਲਿਆ ਵਾ, ਠੰਡੇ ਪਾਣੀ ਦੇ ਵਿੱਚ ਇਹਨਾਂ ਨੂੰ ਭਿਉਂ ਦਿਆਂਗੇ, ਪੰਜ ਕੁ ਮਿੰਟ ਲਈ ਧੋਵਾਂਗੇ। ਪੰਜ ਸੱਤ ਮਿੰਟ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਵਾਸ਼ ਕਰ ਲੈਣਾ ਆ, ਤਾਂ ਕਿ ਜਿਹੜਾ ਇਹਨਾਂ ਦਾ ਸਟਾਰਚ ਆ ਜਿਹੜਾ ਉਹ ਸਾਰਾ ਨਿਕਲ ਜਾਵੇ। ਤੇ ਇਹਨਾਂ ਦਾ ਜਿਹੜਾ ਸਟਾਰਚ ਸਾਰਾ ਨਿਕਲ ਜੂਗਾ, ਚਿੱਟਾ ਚਿੱਟਾ ਪਾਣੀ ਹੋ ਜੂਗਾ। ਇਹਨਾਂ ਨੂੰ ਆਪਾਂ ਪੰਜ ਸੱਤ ਮਿੰਟ ਲਈ ਇਦਾਂ ਹੀ ਛੱਡ ਦਿਆਂਗੇ। ਇਹਨਾਂ ਨੂੰ ਭਿਉਂਤਿਆਂ ਨੂੰ ਪੰਜ ਮਿੰਟ ਹੋ ਗਏ ਨੇ ਤੇ ਆਪਾਂ ਹੁਣ ਇਹਨਾਂ ਨੂੰ ਹੋਰ ਪਾਣੀ ਦੇ ਵਿੱਚ, ਠੰਡੇ ਪਾਣੀ ਦੇ ਵਿੱਚ ਇਹਨਾਂ ਨੂੰ ਫੇਰ ਦੁਬਾਰਾ ਹੋਰ ਅਲੱਗ ਭਾਂਡੇ ਦੇ ਵਿੱਚ ਧੋ ਲਵਾਂਗੇ। ਇਹ ਚੰਗੀ ਤਰ੍ਹਾਂ ਆਪਾਂ ਇਹਨਾਂ ਦਾ ਸਟਾਰਚ ਆ ਜਿਹੜਾ ਕੱਢ ਦੇਣਾ ਆ, ਤਿੰਨ ਚਾਰ ਵਾਰ ਧੋ ਲੈਣੇ ਨੇ। ਤਿੰਨ ਚਾਰ ਵਾਰ ਧੋਣ ਤੋਂ ਬਾਅਦ ਇਹਨਾਂ ਨੂੰ ਆਪਾਂ ਜਿਹੜਾ ਬਰਫ਼ ਵਾਲਾ ਪਾਣੀ ਲਿਆ ਵਾ ਆਪਾਂ, ਇਹਦੇ ਵਿੱਚ ਇਹਨਾਂ ਨੂੰ ਆਪਾਂ ਵੀਹ ਮਿੰਟ ਲਈ ਭਿਉਂ ਕੇ ਰੱਖਣਾ ਆ ਇਹਦੇ ਵਿੱਚ, ਤਾਂ ਕਿ ਇਹ ਜਿਹੜੇ ਆ ਆਪਣੇ ਜਿਹੜੇ ਵਧੀਆ ਬਣ ਬਣ ਜਾਣ ਫਰੈਂਚ ਫਰਾਈ, ਜਿਹੜੇ ਠੰਡੇ ਪਾਣੀ ਦੇ ਵਿੱਚ ਭਿਉਣ ਨਾਲ ਵਧੀਆ ਬਣਨਗੇ, ਕ੍ਰਿਸਪੀ ਬਣਨਗੇ। ਤੇ ਇਹਨਾਂ ਨੂੰ ਪਿਆਂ ਨੂੰ ਜੀ ਵੀਹ ਮਿੰਟ ਹੋ ਗਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇਹਦੇ ਵਿੱਚੋਂ ਪਾਣੀ ਚੋਂ ਕੱਢ ਲਵਾਂਗੇ।
ਦੇਖ ਲਓ, ਬਿਲਕੁਲ ਸਾਫ਼ ਹੋ ਗਿਆ ਪਾਣੀ, ਕੋਈ ਸਟਾਰਚ ਨਹੀਂ ਇਹਦੇ ਵਿੱਚ ਨਿਕਲ ਰਿਹਾ, ਪਾਣੀ ਦੇ ਵਿੱਚ ਚਿੱਟਾ ਚਿੱਟਾ ਜਿਹਾ ਨਹੀਂ ਹੋ ਰਿਹਾ। ਤੇ ਇਹ ਆਪਾਂ ਸਾਰੇ ਇਸ ਤਰ੍ਹਾਂ ਕੱਪੜੇ ਦੇ ਉੱਪਰ ਵਿਛਾ ਦੇਣੇ ਨੇ, ਫੈਲਾ ਦੇਣੇ ਆ, ਤਾਂ ਕਿ ਇਹਨਾਂ ਦਾ ਜਿਹੜਾ ਪਾਣੀ ਐਕਸਟਰਾ ਜਿਹਾ ਨਿਕਲ ਜਾਵੇ। ਇਸ ਤਰ੍ਹਾਂ ਇਹਨਾਂ ਨੂੰ ਆਪਾਂ ਕੱਪੜੇ ਦੇ ਉੱਪਰ ਫੈਲਾ ਦੇਵਾਂਗੇ। ਤੇ ਉੱਧਰ ਆਪਾਂ ਪਾਣੀ ਵੀ ਗਰਮ ਰੱਖਿਆ ਹੋਇਆ ਗੈਸ ਦੇ ਉੱਪਰ, ਕਿਉਂਕਿ ਇਹਨਾਂ ਨੂੰ ਆਪਾਂ ਹੁਣ ਬੋਇਲ ਵੀ ਕਰਨਾ ਵਾ। ਜ਼ਿਆਦਾ ਨਹੀਂ ਉਬਾਲਣੇ ਆਪਾਂ, ਬਸ ਇਹਨਾਂ ਨੂੰ ਮੰਨ ਲਓ ਸੱਤਰ ਕੁ ਪਰਸੈਂਟ ਪਕਾਉਣਾ ਆ ਉਬਾਲ ਕੇ, ਸੱਤਰ ਤੋਂ ਵੀ ਘੱਟ ਹੀ ਪਕਾਵਾਂਗੇ, ਪੰਜਾਹ ਕੁ ਪਰਸੈਂਟ ਹੀ ਪਕਾਵਾਂਗੇ। ਪਾਣੀ ਆਪਾਂ ਇਹਨਾਂ ਦਾ ਜਿਹੜਾ ਵਾਧੂ ਆ ਉਹ ਆਪਾਂ ਇੱਦਾਂ ਸੋਕ ਲੈਣਾ ਆ ਕੱਪੜੇ ਦੇ ਨਾਲ, ਤਾਂ ਕਿ ਇਹ ਸਾਫ਼ ਜਿਹੇ ਹੋ ਜਾਣ, ਚੰਗੀ ਤਰ੍ਹਾਂ ਸੁੱਕ ਜਾਣ। ਇਹ ਸੁੱਕ ਗਏ ਨੇ, ਆਪਾਂ ਜ਼ਿਆਦਾ ਵੀ ਨਹੀਂ ਸੁੱਕੇ ਹੈਗੇ ਗੇ, ਆਪਾਂ ਇਹਨਾਂ ਨੂੰ ਇੱਧਰ ਪੱਖੇ ਥੱਲੇ ਨਹੀਂ ਛੱਡਦੇ ਹਲੇ, ਇਹਨਾਂ ਨੂੰ ਆਪਾਂ ਬਾਅਦ ਚੋਂ ਪੱਖੇ ਥੱਲੇ ਛੱਡਾਂਗੇ, ਪਹਿਲਾਂ ਇਹਨਾਂ ਨੂੰ ਉਬਾਲਣਾ ਆ ਹਲੇ ਆਪਾਂ। ਇਹ ਆਪਾਂ ਪਾਣੀ ਗਰਮ ਕਰ ਲਿਆ ਵਾ, ਹਲਕਾ ਜਿਹਾ ਗਰਮ ਕਰਕੇ ਤੇ ਇਹਦੇ ਵਿੱਚ ਪਾ ਦੇਣੇ ਆਪਾਂ ਇਹ ਜਿਹੜੇ ਆਲੂ ਆਪਣੇ ਕੱਟੇ ਹੋਏ ਨੇ ਫਰੈਂਚ ਫਰਾਈ, ਇਹ ਆਪਾਂ ਇਹਦੇ ਵਿੱਚ ਪਾ ਦਿਆਂਗੇ ਤੇ ਥੋੜ੍ਹਾ ਜਿਹਾ ਇਹਨਾਂ ਨੂੰ ਉਬਾਲ ਦਵਾਵਾਂਗੇ। ਤੇ ਇੱਥੇ ਇੱਕ ਜੇ ਤੁਸੀਂ ਨਮਕ ਜ਼ਿਆਦਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਇੱਥੇ ਇਹਦੇ ਵਿੱਚ ਨਮਕ ਵੀ ਐਡ ਕਰ ਸਕਦੇ ਆ ਪਾਣੀ ਦੇ ਵਿੱਚ। ਤੇ ਹੁਣ ਇਹਨਾਂ ਨੂੰ ਆਪਾਂ ਹਿਲਾ ਕੇ ਦੋ ਕੁ ਮਿੰਟ ਬਾਅਦ ਚਮਚੇ ਨਾਲ ਹਿਲਾ ਦਿਆ ਕਰਾਂਗੇ ਇਹਨਾਂ ਨੂੰ, ਇੱਕ ਉਬਾਲੀ ਦੇਣੀ ਇਹਨਾਂ ਨੂੰ ਆਪਾਂ। ਇਹ ਹਿਲਾਉਣ ਦਾ ਮਤਲਬ ਇਹ ਆ ਤਾਂ ਕਿ ਥੱਲੇ ਵਾਲੇ ਹੀ ਨਾ ਪੱਕ ਜਾਣ, ਪੱਕਣ ਉੱਪਰਲੇ ਵੀ ਪੱਕ ਜਾਣ, ਨਹੀਂ ਤਾਂ ਫਿਰ ਜਿਹੜੇ ਉੱਪਰ ਉੱਪਰ ਆ ਉਹ ਫਰੈਂਚ ਫਰਾਈ ਕੱਚੇ ਰਹਿ ਜਾਣਗੇ, ਥੱਲੇ ਵਾਲੇ ਵੀ ਚੰਗੀ ਤਰ੍ਹਾਂ ਪੱਕ ਜਾਣਗੇ। ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਇਸ ਤਰ੍ਹਾਂ ਆਪਾਂ ਛਾਨਣੀ ਲਾ ਲੈਣੀ ਆ ਡੋਂਗੇ ਦੇ ਉੱਪਰ ਤੇ ਇਹਦੇ ਵਿੱਚ ਕੱਢ ਦੇਣੇ ਨੇ, ਤਾਂ ਕਿ ਇਹਨਾਂ ਦਾ ਜਿਹੜਾ ਐਕਸਟਰਾ ਪਾਣੀ ਆ ਉਹ ਥੱਲੇ ਡੋਂਗੇ ਦੇ ਵਿੱਚ ਨੁੱਚੜ ਜਾਵੇ ਤੇ ਚੰਗੀ ਤਰ੍ਹਾਂ ਇਹ ਪਾਣੀ ਜਿਹੜਾ ਆਪਣਾ ਸੁੱਕ ਜਾਵੇ। ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕੱਪੜੇ ਦੇ ਉੱਪਰ ਫੈਲਾ ਦੇਣਾ ਆ, ਕੱਪੜੇ ਦੇ ਨਾਲ ਇਹਨਾਂ ਨੂੰ ਸਾਫ਼ ਵੀ ਕਰ ਦੇਣਾ ਹੈ ਤਾਂ ਕਿ ਜਿਹੜਾ ਵਾਧੂ ਪਾਣੀ ਆ ਉਹ ਸਾਰਾ ਇਹਨਾਂ ਦਾ ਸੁੱਕ ਜਾਵੇ। ਤੇ ਤੁਸੀਂ ਦੇਖ ਸਕਦੇ ਹੋ ਇਹ ਸੱਤਰ ਕੁ ਪਰਸੈਂਟ ਪੈਂਹਠ ਕੁ ਪਰਸੈਂਟ ਆਪਾਂ ਪਕਾਏ ਨੇ, ਬਾਕੀ ਆਪਾਂ ਇਹਨਾਂ ਨੂੰ ਤਲ ਕੇ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ ਇਹ ਪੱਕ ਚੁੱਕੇ ਨੇ ਕਾਫੀ। ਤੇ ਹੁਣ ਇਹਨਾਂ ਨੂੰ ਆਪਾਂ ਇਸ ਪਲੇਟ ਵਿੱਚ ਕੱਢ ਦੇਵਾਂਗੇ। ਤੇ ਇਹਨਾਂ ਨੂੰ ਆਪਾਂ ਥੋੜ੍ਹੀ ਦੇ ਦੋ ਡੇਢ ਡੇਢ ਦੋ ਘੰਟੇ ਆਪਾਂ ਇਹਨਾਂ ਨੂੰ ਪੱਖੇ ਥੱਲੇ ਰੱਖਤਾ ਸੀਗਾ ਤੇ ਇਹ ਆਪਣੇ ਸੁੱਕ ਚੁੱਕੇ ਨੇ ਚੰਗੀ ਤਰ੍ਹਾਂ। ਤੁਸੀਂ ਵੱਧ ਵੀ ਚਾਹੋ ਤਾਂ ਸੁਕਾ ਸਕਦੇ ਹੋ। ਇਹ ਆਪਣੇ ਹੁਣ ਜਿਹੜੇ ਆ ਸਖਤ ਜਿਹੇ ਹੋ ਗਏ ਨੇ ਸੁੱਕ ਕੇ ਆਲੂ। ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਪਲੇਟ ਵਿੱਚ ਕੱਢ ਲੈਂਦੇ ਹਾਂ, ਕੱਪੜੇ ਤੋਂ ਚੁੱਕ ਕੇ ਪਲੇਟ 'ਚ ਰੱਖ ਲਵਾਂਗੇ।
ਦੇਖ ਸਕਦੇ ਹੋ ਕਿੰਨੇ ਵਧੀਆ ਬਣ ਗਏ ਨੇ ਫਰੈਂਚ ਫਰਾਈ ਆਪਣੇ, ਸੁੱਕ ਵੀ ਚੁੱਕੇ ਨੇ ਤੇ ਬਰਫ਼ ਵਾਂਗੂ ਹੋ ਗਏ ਨੇ, ਜਿੱਦਾਂ ਬਰਫ਼ ਜੰਮੀ ਹੁੰਦੀ ਐ ਇਸ ਤਰ੍ਹਾਂ ਹੋ ਗਏ ਆ। ਤੇ ਉਧਰ ਆਪਣਾ ਤੇਲ ਵੀ ਗਰਮ ਰੱਖਿਆ ਹੋਇਆ, ਤੇਲ ਵੀ ਆਪਾਂ ਤੇਲ ਵੀ ਆਪਣਾ ਜਿਹੜਾ ਗਾ ਹਲਕਾ ਗਰਮ ਕਰਨਾ, ਇਹਨੂੰ ਜ਼ਿਆਦਾ ਗਰਮ ਨਹੀਂ ਕਰਨਾਗਾ। ਤੇ ਹੁਣ ਇਹਦੇ ਵਿੱਚ ਹਲਕੇ ਜਿਹੇ ਗਰਮ ਦੇ ਵਿੱਚ ਇਹਨਾਂ ਨੂੰ ਥੋੜ੍ਹੇ ਜਿਹੇ ਆਪਾਂ ਪਕਾ ਲਵਾਂਗੇ, ਮਤਲਬ ਹਲਕਾ ਜਿਹਾ ਇਹਨਾਂ ਦਾ ਕਲਰ ਚੇਂਜ ਕਰ ਦਿਆਂਗੇ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਹਿਲਾ ਹਿਲਾ ਕੇ ਪਕਾਵਾਂਗੇ ਤਾਂ ਕਿ ਇਹ ਚਾਰ ਚੁਫੇਰਿਓਂ ਜਿਹੜੇ ਇਹਨਾਂ ਦੇ ਉੱਤੇ ਪਰਤ ਜਿਹੀ ਜੰਮ ਜਾਵੇ, ਤਾਂ ਹੀ ਇਹ ਵਧੀਆ ਬਣਨਗੇ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ। ਇੰਨੇ ਕੁ ਆਪਾਂ ਪਕਾਉਣੇ ਸੀ ਇੱਕ ਵਾਰ। ਇਹਨਾਂ ਨੂੰ ਆਪਾਂ ਦੁਬਾਰਾ ਫੇਰ ਫਰਾਈ ਕਰਨਾ ਵਾ। ਇੱਕ ਵਾਰ ਆਪਾਂ ਇਹਨਾਂ ਨੂੰ ਹਲਕੇ ਜਿਹੇ ਫਰਾਈ ਕਰਕੇ ਕੱਢ ਲਵਾਂਗੇ। ਤੇ ਇਹ ਤੇਲ ਜਿਹੜਾ ਆਪਾਂ ਦੁਬਾਰੇ ਗਰਮ ਕਰਨਾ ਵਾ, ਉਹ ਆਪਾਂ ਬਹੁਤ ਜ਼ਿਆਦਾ ਗਰਮ ਕਰਾਂਗੇ। ਇਹ ਆਪਣੇ ਰਹਿੰਦੇ ਸੀ ਥੋੜ੍ਹੇ ਜਿਹੇ, ਆਪਾਂ ਇਹ ਵੀ ਕੱਢ ਲਏ ਨੇ। ਲਓ ਜੀ, ਇਹ ਸਾਰੇ ਆਪਾਂ ਇੱਕ ਵਾਰ ਫਰਾਈ ਕਰ ਲਏ ਆ। ਸਤਿ ਸ਼੍ਰੀ ਅਕਾਲ। ਇੱਕ ਵਾਰ ਆਪਾਂ ਇਹ ਫਰਾਈ ਕਰਕੇ ਕੱਢ ਲਏ ਨੇ ਤੇ ਇਹਨਾਂ ਨੂੰ ਆਪਾਂ ਹੁਣ ਦੁਬਾਰਾ ਫੇਰ ਤੋਂ ਫਰਾਈ ਕਰਾਂਗੇ। ਤੇ ਦੁਬਾਰੇ ਆਪਾਂ ਇਹ ਜਿਹੜਾ ਤੇਲ ਗਰਮ ਕਰਨਾ, ਪੂਰਾ ਗਰਮ ਕਰ ਲੈਣਾ, ਧੂੰਆਂ ਨਿਕਲਣਾ ਚਾਹੀਦਾ ਤੇਲ ਦਾ। ਦੇਖ ਸਕਦੇ ਹੋ ਵੀਡੀਓ ਦੇ ਵਿੱਚ ਧੂੰਆਂ ਛੱਡ ਰਿਹਾ ਤੇਲ। ਤੇ ਹੁਣ ਆਪਾਂ ਇਹ ਜਿਹੜੇ ਫਰੈਂਚ ਫਰਾਈ ਆ ਇਹਦੇ ਵਿੱਚ ਪਾ ਦਿਆਂਗੇ ਕੜਾਹੀ ਦੇ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲੈਣਾ ਵਾ, ਫਰਾਈ ਕਰ ਲੈਣਾ ਆ। ਇਹਨਾਂ ਦਾ ਕਲਰ ਆ ਜਿਹੜਾ ਆਪਾਂ ਚੇਂਜ ਕਰ ਦਿਆਂਗੇ ਹੁਣ ਫਰਾਈ ਕਰਕੇ, ਤੇ ਹਿਲਾਉਂਦੇ ਰਹਿਣਾ ਆ ਤਾਂ ਕਿ ਜਿਹੜੇ ਚਾਰ ਚੁਫੇਰੋਂ ਆ ਇਹ ਫਰਾਈ ਹੋ ਜਾਣ। ਲਓ ਜੀ, ਇਹ ਆਪਣੇ ਫਰਾਈ ਹੋ ਗਏ ਨੇ, ਆਪਾਂ ਇਹਨਾਂ ਨੂੰ ਕੱਢ ਲੈਂਦੇ ਆ, ਕਿਸੇ ਭਾਂਡੇ ਦੇ ਵਿੱਚ ਕੱਢ ਲੈਂਦੇ ਆ। ਤੇ ਜਿਹੜੇ ਬਾਕੀ ਰਹਿੰਦੇ ਆ ਇਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰ ਲਵਾਂਗੇ। ਇਹ ਜਿਹੜੀ ਕੜਾਹੀ ਆ ਆਪਣੀ ਲੋਹੇ ਦੀ ਕੜਾਹੀ ਆ। ਲਓ ਜੀ, ਇਹ ਵੀ ਆਪਾਂ ਫਰਾਈ ਕਰ ਲਏ ਨੇ ਤੇ ਇਹਨਾਂ ਨੂੰ ਵੀ ਆਪਾਂ ਪਲੇਟ ਦੇ ਵਿੱਚ ਕੱਢ ਲੈਂਦੇ ਆ। ਚੰਗੀ ਤਰ੍ਹਾਂ ਆਪਾਂ ਤੇਲ ਝਾੜ ਕੇ ਕੱਢ ਲੈਣੇ ਨੇ ਤੇ ਇਹ ਆਪਣੇ ਬਣ ਕੇ ਤਿਆਰ ਨੇ।
ਤੇ ਹੁਣ ਇਹਨਾਂ ਦੇ ਉੱਪਰ ਆਪਾਂ ਚਾਟ ਮਸਾਲਾ ਲਗਾਵਾਂਗੇ ਤੇ ਥੋੜਾ ਜਿਹਾ ਨਮਕ ਲਗਾ ਲਾਂਗੇ, ਜਿੰਨਾ ਕੁ ਆਪਾਂ ਖਾਣਾ ਆ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਅਗਰ ਤੁਸੀਂ ਜ਼ਿਆਦਾ ਨਮਕ ਖਾਣਾ ਪਸੰਦ ਕਰਦੇ ਤਾਂ ਜਦੋਂ ਫਰੈਂ ਇਹਨਾਂ ਨੂੰ ਆਪਾਂ ਫਰਾਈ ਫਰੈਂਚ ਫਰਾਈਆਂ ਨੂੰ ਉਬਾਲਦੇ ਹਾਂ, ਪਾਣੀ ਦੇ ਵਿੱਚ ਆਲੂਆਂ ਨੂੰ ਉਬਾਲਦੇ ਹਾਂ, ਤਾਂ ਉੱਥੇ ਤੁਸੀਂ ਨਮਕ ਐਡ ਕਰ ਸਕਦੇ ਆ ਤਾਂ ਕਿ ਇਹਦੇ ਅੰਦਰ ਤੱਕ ਚਲਿਆ ਜਾਵੇ। ਤੇ ਆਪਣੇ ਫਰੈਂਚ ਫਰਾਈ ਬਣ ਕੇ ਬਿਲਕੁਲ ਤਿਆਰ ਨੇ। ਆਪਾਂ ਇਹ ਜਿਹੜੇ ਫਰੈਂਚ ਫਰਾਈ ਨੇ, ਜਿੱਦਾਂ ਵਿਆਹਾਂ ਵਿੱਚ ਹੁੰਦੇ ਨੇ, ਬਿਲਕੁਲ ਉਸ ਤਰ੍ਹਾਂ ਦੇ ਬਣੇ ਨੇ। ਤੁਸੀਂ ਦੇਖ ਸਕਦੇ ਹੋ, ਅੰਦਰੋਂ ਵੀ ਪੂਰੇ ਪੱਕ ਚੁੱਕੇ ਨੇ ਤੇ ਨਰਮ ਨੇ। ਇਸ ਤਰ੍ਹਾਂ ਬਣਾ ਕੇ ਇੱਕ ਵਾਰ ਤੁਸੀਂ ਟਰਾਈ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।